ਜਿਹੜਾ ਜ਼ਮਾਨਾ ਵਾ ਸਾਰੇ ਇੰਟੈਲੀਜੈਂਟ ਦਾ ਹੀ, ਕੰਪਿਊਟਰ ਦਾ ਹੀ ਆ ਅੱਜ।
ਹੂੰ
ਤੇ ਇਹਨਾਂ ਦੇ ਵਿੱਚ ਹੀ ਆ ਪ੍ਰੋਫਿਟ ਜੋ ਵੀ ਆ ਕੰਮ ਕਾਰ ਅੱਜ ਕੱਲ੍ਹ ਔਨਲਾਈਨ ਹੋਣ ਹੋਣ ਲੱਗ ਪਏ ਸਾਰੇ।
ਹੁਣ ਹ- ਹੁਣ ਹਰ ਅਦਾਰੇ ਦੇ ਵਿੱਚ ਤੁਸੀਂ ਇੱਥੇ ਕੰਮ ਕਰਦੇ ਹੋ, ਹਰ ਜਗ੍ਹਾ ਕੰਪਿਊਟਰ ਆ।
ਹਾਂਜੀ।
ਜੇ ਵਿਦੇਸ਼ਾਂ 'ਚ ਜਾਂਦੇ ਹੋ, ਹਰ ਜਗ੍ਹਾ ਕੰਪਿਊਟਰ ਆ। ਤੇ ਜੇ ਤੁਸੀਂ ਕੰਪਿਊਟਰ ਦੇ ਵਿੱਚ ਆਪਣਾ ਇਸ ਤਰ੍ਹਾਂ ਕੋਰਸ ਕਰਦੇ ਹੋ ਤੇ ਉਹਦਾ ਤੁਹਾਨੂੰ ਬੜਾ ਅਗਾਂਹ ਫਾਇਦਾ ਹੋ ਸਕਦਾ। ਇੱਥੋਂ ਤੱਕ ਤੁਸੀਂ ਆਪਣਾ ਬਿਜ਼ਨਸ ਵੀ ਕੱਲ੍ਹ ਨੂੰ ਕਰਦੇ ਹੋ, ਲਈ ਵੀ ਤੁਹਾਨੂੰ ਕੰਪਿਊਟਰ ਚਾਹੀਦਾ ਆ।
ਚਾਹੀਦਾ, ਹਾਂਜੀ।
ਚਾਹੀਦਾ ਨਾ?
ਹਾਂਜੀ।
ਹੁਣ ਜਿਹੜਾ ਤੁਹਾਨੂੰ ਕੋਰਸ ਮੰਨ ਲਓ ਇਹ ਫ੍ਰੀ ਹੋ ਜਾਣਾ, ਜਿਹੜਾ ਮੰਨ ਲਓ ਪੱਚੀ ਤੀਹ ਹਜ਼ਾਰ ਮਹੀਨੇ ਦਾ ਫੀਸ ਆ, ਤੇ ਤੁਹਾਨੂੰ ਜੇ ਉਹ ਕੋਰਸ ਫ੍ਰੀ ਹੋ ਜਾਂਦਾ, ਤੁਹਾਨੂੰ ਹੋਰ ਕੀ ਚਾਹੀਦਾ,
ਸਹੀ।
ਹੈ ਨਾ? ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਨਲਾਈਨ ਕਰ ਸਕਦੇ ਹੋ। ਔਰ ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕੀਤੀ ਆ ਨਾ, ਜਿਹੜੇ ਛੋਟੇ ਬੱਚੇ ਆ, ਨੌਵੀਂ ਤੋਂ ਥੱਲੇ ਆ, ਤੁਹਾਡਾ ਸੱਤਵੀਂ ਅੱਠਵੀਂ ਕਲਾਸ ਤੱਕ, ਸੈਵਨਥ ਏਟਥ ਕਲਾਸ ਤੱਕ ਤੁਹਾਡਾ ਨਿਸ਼ਾਨਾ ਨਿਯਤ ਹੋ ਜਾਵੇ ਵੀ ਮੈਂ ਕੱਲ੍ਹ ਨੂੰ ਕੀ ਬਣਨਾ, ਮੈਂ ਇੰਜੀਨੀਅਰ ਬਣਨਾ, ਮੈਂ ਡਾਕਟਰ ਬਣਨਾ, ਹੈਂ, ਮੈਂ ਅਧਿਆਪਕ ਬਣਨਾ, ਇੱਦਾਂ ਹੀ ਆ ਨਾ, ਮੈਂ ਸਾਇੰਟਿਸਟ ਬਣਨਾ।
ਹਾਂਜੀ।
ਇਹ ਨਾ ਸਮਝੋ ਵੀ ਸਾਡਾ ਪਿੰਡ ਤੇ ਆ ਛੋਟਾ ਜਿਹਾ ਪਿੰਡ ਆ, ਅਸੀਂ ਤੇ ਜੱਕੋਪੁਰ ਖੁਰਦ ਆ, ਅਸੀਂ ਤੇ ਜੱਕੋਪੁਰ ਦੇ ਛੋਟਾ ਜਿਹਾ ਸਾਡਾ ਪਿੰਡ ਆ, ਪਰ ਤੁਹਾਡੇ ਪਿੰਡ ਵਿੱਚੋਂ ਕਈ ਵਕੀਲ ਬਣੇ ਆ, ਬਣੇ ਆ ਨਾ?
ਹਾਂਜੀ।
ਤੁਹਾਡੇ ਪਿੰਡ ਵਿੱਚੋਂ ਕਈ ਡਾਕਟਰ ਬਣੇ ਆ, ਕਈ ਅਧਿਆਪਕ ਬਣੇ ਹੋਣਗੇ। ਇਹਦਾ ਮਤਲਬ ਹੈ ਕਿ ਐਜੂਕੇਸ਼ਨ ਦਾ ਸੰਬੰਧ ਘਰ ਦੇ ਨਾਲ ਤੇ ਪਿੰਡ ਨਾਲ ਨਹੀਂ ਹੁੰਦਾ,
ਬਾਹਰ ਕ੍ਰਿਕਟ ਖੇਲਣ ਦੇ ਸਕੂਲ ਕੋਲ।
ਘਰ ਦੇ ਨਾਲ ਤੇ ਪਿੰਡ ਨਾਲ ਨਹੀਂ ਹੁੰਦਾ, ਇਹ ਤੁਹਾਡੀ ਮਿਹਨਤ ਨਾਲ ਆ, ਤੁਹਾਡੇ ਦਿਮਾਗ ਨਾਲ ਆ ਵੀ ਤੁਸੀਂ ਆਪਣਾ ਲਕਸ਼ ਮਿੱਥ ਲਿਆ ਆ।
ਦੇਖ ਲਾ ਆਣ ਕੇ।
ਤੇ ਜ਼ਿਆਦਾਤਰ ਗਰੀਬ ਘਰਾਂ ਦੇ ਵਿੱਚੋਂ ਪੜ੍ਹ ਕੇ ਬੱਚੇ ਬੜੇ ਉੱਚੇ ਅਹੁਦਿਆਂ ਤੇ ਗਏ ਆ, ਜਿਨ੍ਹਾਂ ਦੇ ਮਾਂ-ਬਾਪ ਹੁਣ ਪਿੱਛੇ ਜੇ ਕੁਝ ਬੱਚੀਆਂ ਜੱਜ ਬਣੀਆਂ, ਕੋਈ ਡਾਕਟਰ ਬਣੇ ਆ, ਕੋਈ ਆਈ ਪੀ ਐਸ, ਕੋਈ ਪੀ ਸੀ ਐਸ, ਹੈ ਨਾ, ਸਿਲੈਕਸ਼ਨ ਹੋਈ ਆ। ਉਹ ਬੱਚਿਆਂ ਦੇ ਪੇਰੈਂਟਸ ਜਿਹੜੇ ਆ ਉਹ ਕਿਰਤ ਕਰਦੇ ਸੀ, ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰਦੇ ਸੀਗੇ, ਪਰ ਉਹਨਾਂ ਧੀਆਂ ਨੇ ਸਮਝਿਆ ਕਿ ਪੜ੍ਹਾਈ ਦਾ ਲਕਸ਼ ਕੀ ਆ, ਮੈਂ ਕਿਉਂ ਪੜ੍ਹਨਾ ਆ, ਮੇਰੇ ਮਾਂ-ਬਾਪ ਜੇ ਮਿਹਨਤ ਕਰਦੇ ਆ ਤੇ ਮੈਂ ਮਿਹਨਤ ਕਰਕੇ ਉੱਚੇ ਅਹੁਦਿਆਂ ਤੇ ਜਾਣਾ। ਕਿਸੇ ਦੇ ਮਗਰ ਨਾ ਲੱਗੋ, ਹਾਂਜੀ, ਕਿਸੇ ਦੇ ਕਦੀ ਮਗਰ ਨਾ ਲੱਗੋ। ਕਈ ਲੋਕ ਆਪਣੇ ਮਗਰ ਲਾ ਲਾ ਕੇ ਨੌਜਵਾਨਾਂ ਦਾ ਗਲਤ ਫਾਇਦਾ ਉਠਾ ਰਹੇ ਆ, ਕਿ ਧਰਮਾਂ ਦੇ ਨਾਂ ਤੇ, ਕਈ ਸਿਆਸਤ ਦੇ ਨਾਂ ਤੇ, ਕਈ ਹੋਰ ਕਿਸੇ ਤਰੀਕੇ ਨਾਲ ਉਹ ਸਾਡਾ ਯੂਥ ਗੁੰਮਰਾਹ ਹੁੰਦਾ ਆ। ਫਿਰ ਕਈ ਲੋਕ ਸਾਨੂੰ ਨਸ਼ਿਆਂ ਵਾਲੇ ਪਾਸੇ ਲਾ ਦਿੰਦੇ ਆ, ਸਾਡਾ ਯੂਥ ਜਿਹੜਾ ਨਸ਼ਿਆਂ ਵਾਲੇ ਪਾਸੇ ਲੱਗ ਜਾਂਦਾ। ਹੁਣ ਜਿਹੜੇ ਪੇਰੈਂਟਸ ਨਸ਼ਿਆਂ 'ਚ ਬੱਚੇ ਲੱਗ ਗਏ, ਉਹ ਪੇਰੈਂਟਸ ਕੀ ਕਰਨਗੇ? ਮੰਨ ਲਓ ਅੱਜ ਕੱਲ੍ਹ ਤੁਸੀਂ ਇੱਕ ਇੱਕ ਬੱਚਾ ਹੀ ਆ ਘਰ ਦੇ ਵਿੱਚ, ਕੋਈ ਇੱਕ ਬੱਚਾ, ਕੋਈ ਦੋ ਆ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਕੋਈ ਤਿੰਨ ਹੁੰਦੇ ਆ। ਜਦੋਂ ਕੋਈ ਘਰ ਦਾ ਬੱਚਾ, ਕੋਈ ਮੈਂਬਰ ਨਸ਼ਿਆਂ ਤੇ ਲੱਗ ਗਿਆ ਤੇ ਉਹ ਪਰਿਵਾਰ ਕੀ ਕਰੂਗਾ? ਉਹ ਮਾਪੇ ਕੀ ਕਰਨਗੇ? ਉਹ ਦਿਹਾੜੀ ਕਰਕੇ, ਉਹ ਮਿਹਨਤ ਕਰਕੇ ਸਾਨੂੰ ਪੜ੍ਹਾਉਂਦੇ ਆ, ਸਾਨੂੰ ਪਾਲਦੇ ਆ, ਇੱਦਾਂ ਹੀ ਆ ਨਾ?
ਹਾਂਜੀ। ਹੂੰ, ਏਦਾਂ ਹੀ।
ਹਾਂ ਪੁੱਤ, ਹੈ ਨਾ? ਤੁਹਾਡੇ ਵਾਸਤੇ ਆਇਆ ਮੈਂ, ਹੈ ਨਾ? ਮੈਨੂੰ ਹੋਰ ਤਾਂ ਕੋਈ ਲੋੜ ਨਹੀਂ ਇੱਥੇ ਆਉਣ ਦੀ, ਤੁਹਾਡੇ ਲਈ ਆਇਆ ਨਾ ਕਿ ਮੇਰੇ ਬੱਚੇ ਖੇਡਦੇ, ਆਪਾਂ ਗੱਲਬਾਤ ਕਰੀਏ ਚੱਲ ਕੇ। ਤੇ ਜੇ ਆਪਾਂ ਅੱਜ ਇਹ ਗੱਲ ਸਮਝ ਲਵਾਂਗੇ ਵੀ ਅਸੀਂ ਇੱਕ ਆਪਣਾ ਲਕਸ਼ ਬਣਾ ਲਈਏ ਵੀ ਮੈਂ ਆਹ ਬਣਨਾ ਆ, ਤੇ ਤੁਸੀਂ ਬਣ ਸਕਦੇ ਹੋ, ਮੈਨੂੰ ਇੰਨਾ ਪਤਾ। ਪਰ ਉਹਦੇ ਲਈ ਕੀ ਹੁੰਦਾ ਆ? ਹੁਣ ਤੁਹਾਡਾ ਮੰਨ ਲਓ ਤੁਸੀਂ ਇੱਥੇ ਕ੍ਰਿਕਟ ਖੇਡਦੇ ਪਏ ਸੀ ਗਰਾਊਂਡ ਦੇ ਵਿੱਚ, ਠੀਕ ਹੈ, ਚਾਹੇ ਆ ਖੇਤ ਹੀ ਆ, ਤੇ ਤੁਸੀਂ ਇਹਨੂੰ ਗਰਾਊਂਡ ਦੀ ਤਰ੍ਹਾਂ ਵਰਤ ਲਿਆ। ਹੁਣ ਕੀ ਕਮੀ ਆ ਵੀ ਸਾਡੇ ਕੋਲ ਚੰਗੀਆਂ ਗਰਾਊਂਡਾਂ ਹੈ ਨਹੀਂ ਅੱਜ ਪਿੰਡਾਂ ਦੇ ਵਿੱਚ? ਅਸੀਂ ਮਾਰ ਕਿੱਥੋਂ ਖਾਂਦੇ? ਸਾਡੇ ਕੋਲ ਚੰਗੀਆਂ ਗਰਾਊਂਡਾਂ ਹੈ ਨਹੀਂ, ਸਾਡੇ ਬੱਚੇ ਕਿੱਥੇ ਖੇਡਣਗੇ? ਹੁਣ ਤੁਹਾਡਾ ਇੱਕ ਲਕਸ਼ ਆ ਵੀ ਮੈਂ ਇੰਨੇ ਰਨ ਬਣਾਉਣੇ ਆ, ਲਕਸ਼ ਆ ਨਾ?
ਹਾਂਜੀ। ਹਾਂਜੀ।
ਫਿਰ ਤੁਸੀਂ ਕੀ ਕਰਦੇ ਹੋ ਉਹਦੇ ਲਈ? ਦਿਨ ਰਾਤ ਮਿਹਨਤ ਕਰਦੇ ਹੋ ਵੀ ਮੈਂ ਚੰਗਾ ਬੋਲਰ ਬਣਨਾ ਆ, ਮੈਂ ਵਿਕਟ ਲੈਣੀ ਆ, ਚੰਗਾ ਬੋਲਰ ਬਣਨਾ ਆ। ਉਹਦੇ ਲਈ ਤੁਸੀਂ ਮਿਹਨਤ ਕਰਦੇ ਨਾ, ਕਿੰਨੀ ਵਾਰੀ ਤੁਸੀਂ ਬਾਲ ਸੁੱਟਦੇ ਹੋ, ਕਿੰਨੀ ਵਾਰੀ ਐਕਸਰਸਾਈਜ਼ਾਂ ਕਰਦੇ ਹੋ, ਸਟੈਮਿਨਾ ਬਣਾਉਂਦੇ ਹੋ ਆਪਣਾ, ਕਾਹਦੇ ਲਈ? ਵੀ ਮੈਂ ਚੰਗਾ ਬੋਲਰ ਬਣਨਾ, ਮੈਂ ਚੰਗਾ ਬੈਟਸਮੈਨ ਬਣਨਾ ਆ। ਇੱਦਾਂ ਹੀ ਆ ਨਾ,
ਹਾਂਜੀ।
ਹੈ ਨਾ? ਕਿਉਂਕਿ ਤੁਸੀਂ ਆਪਣਾ ਲਕਸ਼ ਬਣਾ ਲਿਆ ਵੀ ਮੈਂ ਹੁਣ ਤੇਂਦੁਲਕਰ ਆ ਜਾਂ ਹੋਰ ਪਲੇਅਰ ਨੇ, ਉਹਨਾਂ ਨੇ ਆਪਣਾ ਲਕਸ਼ ਬਣਾ ਲਿਆ ਵੀ ਮੈਂ ਵਧੀਆ ਖੇਡਣਾ ਆ, ਮੈਂ ਵਰਲਡ ਦੇ ਵਿੱਚ ਆਪਣਾ ਨਾਂ ਬਣਾਉਣਾ ਆ, ਤਾਂ ਉਹਨਾਂ ਨੇ ਬਣਾ ਲਿਆ। ਹਰ ਚੀਜ਼ ਆ ਸਾਡੇ ਲਕਸ਼ ਤੇ ਖੜੀ ਆ। ਅਸੀਂ ਆਪਣਾ ਗੋਲ ਮਿੱਥਣਾ ਆ, ਅਸੀਂ ਆਪਣਾ ਮੇਰੀ ਲਾਈਫ ਦਾ ਏਮ ਕੀ ਆ ਉਹਨੂੰ ਸੈੱਟ ਕਰਨਾ ਆ। ਫਿਰ ਉਹ 'ਤੇ ਤੁਸੀਂ ਕੀ ਕਰਨਾ? ਮਿਹਨਤ ਕਰਨੀ। ਮਿਹਨਤ ਫੇਰ ਹੀ ਕਰੋਗੇ ਨਾ ਜੇ ਤੁਹਾਡਾ ਲਕਸ਼ ਹੋਊਗਾ। ਹੁਣ ਤੁਸੀਂ ਮੰਨ ਲਓ ਬੱਚਿਆਂ ਨੇ, ਇਹਨਾਂ ਦੋਨਾਂ ਨੇ ਲਕਸ਼ ਬਣਾ ਲਿਆ ਵੀ ਮੋਟਰਸਾਈਕਲ ਮਕੈਨਿਕ ਦਾ ਅਸੀਂ ਕੰਮ ਕਰਨਾ, ਸਿੱਖਣਾ ਆ, ਫਿਰ ਤੁਹਾਨੂੰ ਰੋਜ਼ ਜਾਣਾ ਪੈਂਦਾ ਨਾ। ਜੇ ਤੁਸੀਂ ਮੋਟਰਸਾਈਕਲ ਜਾਂ ਮਕੈਨਿਕ ਦਾ ਕੰਮ ਨਾ ਸਿੱਖੋ, ਤੁਸੀਂ ਘਰੇ ਬੈਠੇ ਰਹੋ ਤੇ ਮਾਂ-ਬਾਪ ਵੀ ਦੁਖੀ ਹੈ ਨਾ, ਮਾਤਾ ਪਿਤਾ ਨੇ ਵੀ ਦੁਖੀ ਹੋਣਾ ਵੀ ਸਾਡੇ ਬੱਚੇ ਜਵਾਨ ਆ ਤੇ ਘਰੇ ਬੈਠੇ ਰਹਿੰਦੇ ਆ ਤਾਂ ਕੁਛ ਕਰਦੇ ਹੀ ਨਹੀਂ ਗੇ। ਹੁਣ ਤੁਸੀਂ ਪੜ੍ਹਦੇ ਹੋ, ਜੇ ਤੁਸੀਂ ਇਹ ਸੋਚਦੇ ਹੋ ਬੱਚੇ ਤੁਸੀਂ ਕਲਾਸ ਨਹੀਂ ਲਾਉਂਦੇ, ਸਕੂਲ ਨਹੀਂ ਜਾਂਦੇ, ਮਾਪੇ ਤਾਂ ਦੁਖੀ ਹੋਣਗੇ ਨਾ ਵੀ ਇਹ ਅਸੀਂ ਫੀਸਾਂ ਦਿੰਦੇ ਹਾਂ। ਚਲੋ ਫੀਸ ਨਹੀਂ ਵੀ ਹੈਗੀ ਕਈ ਸਕੂਲਾਂ 'ਚ, ਪਰ ਫਿਰ ਵੀ ਮਾਂ-ਬਾਪ 'ਤੇ ਬੋਝ ਪੈਂਦਾ ਆ ਵੀ ਸਾਡੇ ਬੱਚੇ ਕਿਉਂ ਨਹੀਂ ਪੜ੍ਹਦੇ। ਉਹਨਾਂ ਨੇ ਕਈ ਵਾਰੀ ਉਹ ਸਾਨੂੰ ਦੱਸ ਨਹੀਂ ਸਕਦੇ, ਪਰ ਉਹ ਸਾਡੇ ਤੋਂ ਬਿਨਾਂ ਕਈ ਵਾਰੀ ਉਹ ਪਰੇਸ਼ਾਨ ਹੁੰਦੇ ਆ, ਕਈ ਵਾਰੀ ਰੋਂਦੇ ਵੀ ਹੋਣਗੇ ਵੀ ਸਾਡੀ ਔਲਾਦ ਸਾਡੇ ਆਖੇ ਨਹੀਂ ਲੱਗਦੀ। ਸੋ ਇਹ ਤੁਸੀਂ ਸੋਚਣਾ ਆ ਕਿ ਤੁਸੀਂ ਚਾਹੁੰਦੇ ਹੋ ਕੱਲ੍ਹ ਨੂੰ ਅਸੀਂ ਦੁਖੀ ਹੋਈਏ?
ਜੀ ਨਹੀਂ।
ਨਹੀਂ ਚਾਹੁੰਦੇ ਨਾ? ਫਿਰ ਅੱਜ ਆਪਣੇ ਮਾਪਿਆਂ ਨੂੰ ਦੁਖੀ ਨਾ ਕਰੀਏ। ਜੇ ਮੰਨ ਲਓ ਅੱਜ ਮੈਂ ਆਪਣੇ ਮਾਪਿਆਂ ਨੂੰ ਦੁਖੀ ਕਰਦਾ ਆ ਤੇ ਕੱਲ੍ਹ ਨੂੰ ਜਿਹੜਾ ਬੀਜਣਾ ਨਾ ਮੈਨੂੰ ਵੱਢਣਾ ਪੈਣਾ, ਸਿੱਧੀ ਗੱਲ ਆ। ਜੇ ਸਮਾਜ ਲਈ ਆਪਾਂ ਅੱਜ ਮਾੜਾ ਕਰਾਂਗੇ ਨਾ, ਕੱਲ੍ਹ ਨੂੰ ਸਾਡਾ ਵੀ ਮਾੜਾ ਹੀ ਹੋਣਾ ਆ। ਜੇ ਅੱਜ ਅਸੀਂ ਆਪਣੇ ਸਮਾਜ ਦੀ ਸੰਭਾਲ ਕਰਾਂਗੇ, ਹੈ ਨਾ, ਆਪਾਂ ਨਹੀਂ ਸੰਭਾਲ ਕਰ ਰਹੇ, ਇਸੇ ਕਰਕੇ ਦੁਖੀ ਹੋ ਰਹੇ ਹਾਂ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਸੋ ਇਸ ਕਰਕੇ ਤੁਸੀਂ ਆਹ ਚੀਜ਼ਾਂ ਦਾ ਧਿਆਨ ਰੱਖੋ ਮੇਰਾ ਪੁੱਤਰ। ਇੱਕ ਤੇ ਆਪਣੇ ਲਕਸ਼ ਜ਼ਰੂਰ ਬਣਾਓ ਵੀ ਮੈਂ ਕਾਹਦੇ ਲਈ ਪੜ੍ਹਦਾ, ਪੜ੍ਹਾਈ ਦਾ ਮਕਸਦ ਕੀ ਆ, ਠੀਕ ਆ, ਇਹ ਤੇ ਫੋਕਸ ਕਰੋ। ਹੋਰ ਕਿਤੇ ਜਾਣ ਦੀ ਲੋੜ ਨਹੀਂ, ਸੱਜੇ ਖੱਬੇ ਪਾਸੇ ਕਿਤੇ ਭੱਜਣ ਦੀ ਲੋੜ ਨਹੀਂ। ਵਿਦਿਆਰਥੀ ਵਾਸਤੇ ਜਿਹੜੀ ਪੜ੍ਹਾਈ ਹੈ, ਜਿਹੜੀ ਐਜੂਕੇਸ਼ਨ ਆ, ਉਹੀ ਉਹਦੇ ਲਈ ਸਾਰਾ ਕੁਝ ਹੁੰਦੀ ਆ। ਤੇ ਜੇ ਤੁਸੀਂ ਆਹ ਸਮਾਂ ਗਵਾਤਾ, ਫਿਰ ਸਾਰੀ ਉਮਰ, ਜੇ ਆ ਦੋ ਚਾਰ ਸਾਲ ਸਾਂਭ ਲਏ ਨਾ, ਪਲੱਸ ਟੂ ਤੋਂ ਬਾਅਦ ਚਾਰ ਪੰਜ ਸਾਲ ਤੁਸੀਂ ਸਾਂਭ ਲਿਆ, ਤੁਸੀਂ ਕੁਝ ਬਣ ਜਾਓਗੇ।
ਹਾਂਜੀ।
ਜੇ ਆਹ ਚਾਰ ਪੰਜ ਸਾਲ ਨਹੀਂ ਸਾਂਭੇ ਤੇ ਸਾਰੀ ਉਮਰ ਫਿਰ ਧੱਕੇ ਹੀ ਆ। ਫਿਰ ਆਪਾਂ ਕਹਿੰਦੇ ਮੇਰੇ ਭਾਗ ਮਾੜੇ, ਏਦਾਂ ਕਹਿੰਦਾ ਮੇਰੇ ਯਾਰ ਮੇਰੇ ਤਾਂ ਭਾਗ ਬਹੁਤ ਮਾੜੇ ਆ। ਭਾਗ ਨਹੀਂ ਸੀ ਮਾੜੇ, ਜਦੋਂ ਭਾਗ ਬਣਾਉਣੇ ਸੀ ਤੂੰ ਕੀਤਾ ਹੀ ਕੱਖ ਨਹੀਂ। ਜਦੋਂ ਭਾਗ ਬਣਾਉਣੇ ਸੀ ਨਾ, ਉਦੋਂ ਤੂੰ ਕੀਤਾ ਹੀ ਕੱਖ ਨਹੀਂ। ਹੁਣ ਮੰਨ ਲਓ ਸਾਡੇ ਪੁਰਾਣੇ ਸਮੇਂ ਆਪਣੇ ਕੋਠੇ ਹੁੰਦੇ ਸੀ, ਦਾਣੇ ਨਾਲ ਨਾ ਭਰ ਲੈਣੇ ਉਹ, ਹਨਾ। ਆਪਾਂ ਕਹਿੰਦੇ ਵੀ ਜਿਹਦੇ ਕੋਠੇ ਦਾਣੇ ਉਹਦੇ ਕਮਲੇ ਵੀ ਸਿਆਣੇ। ਹੁਣ ਜਿਹੜਾ ਬੰਦਾ ਖੇਤਾਂ 'ਚ ਬੀਜ ਨਹੀਂ ਬੀਜੂਗਾ, ਉੱਥੇ ਕਣਕ ਝੋਨਾ ਹੋਊਗਾ ਨਹੀਂ, ਉਹਦਾ ਕੋਠਾ ਭਰੂ ਦਾਣਿਆਂ ਨਾਲ? ਨਹੀਂ ਭਰਨਾ। ਸਿੱਧੀ ਗੱਲ ਆ ਨਾ। ਇਸੇ ਤਰ੍ਹਾਂ ਭਾਗ ਕੀ ਹੁੰਦਾ? ਸਾਡਾ ਹਿੱਸਾ, ਸਾਡਾ ਕੋਠਾ। ਸਾਡਾ ਕੋਠਾ ਸਾਡੇ ਭਾਗ ਫੇਰ ਹੀ ਭਰਨਗੇ, ਅਸੀਂ ਫੇਰ ਹੀ ਭਾਗਾਂ ਵਾਲੇ ਹੋਵਾਂਗੇ ਜੇ ਅਸੀਂ ਬੀਜਾਂਗੇ। ਬੀਜਣਾ ਕੀ ਆ? ਵਿਦਿਆਰਥੀ ਜੀਵਨ ਦੇ ਵਿੱਚ ਵਿੱਦਿਆ ਨੂੰ ਬੀਜਣਾ ਆ, ਨਾਮ ਨੂੰ ਬੀਜਣਾ ਆ। ਨਾਮ ਕੀ? ਗਿਆਨ। ਬਾਣੀ ਚਾਹੁੰਦਾ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਨਾਮ ਨੂੰ ਬੀਜਾਂਗੇ, ਅਸੀਂ ਵਿਦਿਆਰਥੀ ਹੋ ਕੇ ਮਿਹਨਤ ਕਰਾਂਗੇ, ਸਵੇਰੇ ਤੜਕੇ ਉੱਠਾਂਗੇ, ਤੇ ਜੇ ਉੱਠਣਾ ਹੀ ਅੱਠ ਵਜੇ ਕਲਾਸ ਆ, ਨੌ ਵਜੇ ਅਸੀਂ ਉੱਠਣਾ ਹੀ ਸਾਢੇ ਅੱਠ ਆ, ਨੌ ਵਜੇ ਭੱਜ ਕੇ ਜਿਹੜਾ ਨਾ ਨਹਾਤੇ ਨਾ ਬਰੱਸ਼ ਕੀਤਾ, ਉੱਦਾਂ ਹੀ ਮੈਲੇ ਕੁਚੈਲੇ ਭੱਜ ਗਏ, ਨਾ ਬੈਗ ਨੂੰ ਚੈੱਕ ਕੀਤਾ, ਨਾ ਅਸੀਂ ਕਿਤਾਬਾਂ ਦੇਖੀਆਂ, ਨਾ ਹੋਮਵਰਕ ਦੇਖਿਆ, ਨਾ ਕਲਾਸ ਵਰਕ ਦੇਖਿਆ, ਫਿਰ ਅਸੀਂ ਸਕਸੈਸ ਨਹੀਂ ਹੋ ਸਕਦੇ। ਤੇ ਜੇ ਅਸੀਂ ਚੰਗਾ ਬੀਜਾਂਗੇ, ਸਮੇਂ ਸਿਰ ਉੱਠਾਂਗੇ, ਇਸ਼ਨਾਨ ਕਰਾਂਗੇ, ਬਰੱਸ਼ ਕਰਾਂਗੇ, ਫਿਰ ਆਪਣੀ ਸਟੱਡੀ ਕਰਾਂਗੇ, ਹੋਮਵਰਕ ਚੈੱਕ ਕਰਾਂਗੇ, ਕਲਾਸ ਵਰਕ ਚੈੱਕ ਕਰਾਂਗੇ, ਫਿਰ ਸਕੂਲ ਸਮੇਂ ਸਿਰ ਜਾਵਾਂਗੇ, ਫਿਰ ਕੁਝ ਬਣ ਜਾਂਗੇ। ਬਸ ਆਹੀ ਫਰਕ ਆ। ਜਿਹੜੇ ਬੱਚੇ ਸਮੇਂ ਦੀ ਕਦਰ ਕਰਦੇ ਆ, ਜਿਹੜੇ ਆਪਣੇ ਭਾਗਾਂ ਵਿੱਚ ਬੀਜਦੇ ਆ, ਉਹਨਾਂ ਦੇ ਭਾਗ ਹੀ ਚੰਗੇ ਹੁੰਦੇ ਆ, ਨਹੀਂ ਤੇ ਭਾਗ ਫਿਰ ਮਾੜੇ ਹੀ ਆ। ਫਿਰ ਆਪਾਂ ਨਹੀਂ ਕਹਿ ਸਕਦੇ ਸਾਡੇ ਭਾਗ ਚੰਗੇ ਆ। ਹੁਣ ਇਹ ਕੰਮ ਕਰੋਗੇ ਸਾਰੇ?
ਹਾਂਜੀ।